ਇਸ ਵੇਲੇ ਦੀ ਵੱਡੀ ਖਬਰ, ਸ਼ਨੀਵਾਰ ਦੇਰ ਰਾਤ ਇੱਕ ਸੜਕ ਹਾਦਸੇ ਦੇ ਵਿੱਚ ਸਾਬਕਾ ਸੰਸਦ ਮੈਂਬਰ ਦੇ ਇਕਲੌਤੇ ਪੁੱਤਰ ਦੀ ਮੌਤ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਲੰਧਰ ਦੀ ਮਾਡਲ ਟਾਊਨ ਮਾਰਕੀਟ ਤੋਂ ਮਾਤਾ ਰਾਣੀ ਚੌਂਕ ਨੂੰ ਜਾਣ ਵਾਲੀ ਸੜਕ ਤੇ ਤੇਜ਼ ਰਫ਼ਤਾਰ ਕਰੇਟਾ ਕਾਰ ਚਲਾ ਰਹੇ ਇੱਕ ਨੌਜਵਾਨ ਨੇ ਇੱਕ ਤੋਂ ਬਾਅਦ ਇੱਕ ਤਿੰਨ ਕਾਰਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਅਕਾਲੀ ਆਗੂ ਮਹਿੰਦਰ ਸਿੰਘ ਕੇਪੀ ਦੇ ਇਕਲੌਤੇ ਪੁੱਤਰ ਰਿਚੀ ਕੇਪੀ ਦੀ ਮੌਤ ਹੋ ਗਈ। ਹਾਦਸੇ ਦੌਰਾਨ ਕਾਰਾਂ ਦੇ ਏਅਰਬੈਗ ਵੀ ਖੁੱਲ੍ਹ ਗਏ। ਹਾਲਾਂਕਿ ਇਸ ਦੌਰਾਨ ਦੋ ਨੌਜਵਾਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਹਨਾਂ ਨੌਜਵਾਨਾਂ ਚੋਂ ਇੱਕ ਦੀ ਹਾਲਤ ਬਹੁਤ ਗੰਭੀਰ ਬਣੀ ਹੋਈ ਹੈ। ਇਸ ਦੇ ਨਾਲ ਹੀ ਥਾਣਾ 6 ਦੀ ਪੁਲਿਸ ਦੇਰ ਰਾਤ ਸੀਸੀਟੀਵੀ ਫੁਟੇਜ ਦੀ ਜਾਂਚ ਕਰਕੇ ਕਰੇਟਾ ਕਾਰ ਚਾਲਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ।
10, 10:30 ਦਾ ਟਾਈਮ ਹੋਣਾ, ਹੱਦ 11 ਹੋ ਸਕਦਾ। ਚੌਰਾਹਾ ਹੈਗਾ, ਚੌਂਕ ਹੈਗਾ, ਚੌਂਕ ਤੋਂ ਚਾਰੋਂ ਪਾਸੇ ਹੈਗੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਹੈਗੀਆਂ। ਔਰ ਰਾਤ ਜਿਹੜੀ ਇੱਕ ਗੱਡੀ ਇੱਧਰੋਂ ਆ ਰਹੀ ਸੀ ਲੈਫਟ ਤੋਂ, ਇੱਕ ਤੋਂ ਰਾਈਟ ਤੋਂ ਆ ਰਹੀ ਸੀ, ਇੱਕ ਗਲੀ ਚੋਂ ਨਿਕਲ ਰਹੀ ਸੀ। ਇਹਨਾਂ ਵਿੱਚੋਂ ਗੱਡੀਆਂ ਵੱਜੀਆਂ। ਇੱਕ ਗੱਡੀ ਜਾ ਕੇ ਸਾਹਮਣੇ ਉਹ ਹੈਗਾ ਆ, ਉੱਥੇ ਵੱਜੀ ਜਾ ਕੇ। ਨਾਲ ਉਹਨਾਂ ਦੀ ਫੈਮਿਲੀ ਸੀ, ਉਹਨਾਂ ਦੀ ਵਾਈਫ ਸੀ, ਬੇਟੀ ਸੀ ਔਰ ਉਹ ਆਪ ਸੀਗੇ, ਉਹ ਚਲਾ ਰਹੇ ਗੱਡੀ। ਇੱਧਰ ਕੇਪੀ ਸਾਹਿਬ ਦੇ ਬੇਟੇ ਸੀਗੇ, ਉਹਨਾਂ ਦੀ ਸੀਗੀ ਤੇ ਐਕਸੀਡੈਂਟ ਹੋਇਆ। ਬੜਾ ਦੁੱਖ ਹੈਗੀ ਗੱਲ। ਔਰ ਇਹਨਾਂ ਵਿੱਚੋਂ ਜਿਹੜਾ ਕੇਪੀ ਸਾਹਿਬ ਦਾ ਬੇਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਜਿਹੜੇ ਬਾਕੀ ਬੰਦੇ ਆ, ਉਹ ਦਾਖਲ ਆ ਸਾਡੇ ਕੋਲ।
ਸਰ, ਪਤਾ ਲੱਗਿਆ ਕਿਸ ਦੀ ਗਲਤੀ ਹੈ, ਕਿਸ ਦੇ?
ਗਲਤੀ ਹੁਣ ਸੀਸੀ ਕੈਮਰੇ ਲੱਗੇ, ਆ ਕੇ ਦੇਖਾਂਗੇ ਅਸੀਂ, ਚੈੱਕ ਕਰਕੇ ਜਿਹਦੇ ਤੇ ਵੀ ਬਣਦੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।
ਐਕਸੀਡੈਂਟ ਟੋਟਲ ਕਿੰਨੀਆਂ ਗੱਡੀਆਂ ਇੰਜਰਡ?
ਚਾਰ ਗੱਡੀਆਂ ਸਾਨੂੰ ਜੋ ਇਹ ਹੁੰਦੀ ਇਸ ਵੇਲੇ ਅਸੀਂ ਚਾਰ ਗੱਡੀਆਂ ਰਾਉਂਡ ਅਪ ਕਰ ਲਈਆਂ ਹੈਗੀਆਂ। ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਜਿਹੜੀ ਗੱਡੀ ਵਿੱਚੋਂ ਨਿਕਲ ਕੇ ਗਈ ਸੀ, ਉਹ ਵੀ ਰਾਉਂਡ ਅਪ ਕਰ ਲਈ ਅਸੀਂ ਗੱਡੀ ਚਾਰ।
ਤੇ ਇੰਜਰਡ ਕਿੰਨੇ ਕੁ ਟੋਟਲ ਹੋਏ?
ਇੰਜਰਡ ਆਦਮੀ ਤੀਵੀਂ ਇੰਜਰਡ ਆ ਉਹਨਾਂ ਤੇ ਕੇਪੀ ਦੀ ਬੇਟੇ ਦੀ ਡੈਥ ਹੋ ਚੁੱਕੀ ਆ। ਠੀਕ ਹੈ ਜੀ। ਬਾਕੀ
ਜਿਹੜੀ ਗੱਡੀ ਤੁਸੀਂ ਚੌਥੀ ਕਹਿ ਰਹੇ ਹੋ, ਉਹਦੇ ਚ ਵੀ ਕੋਈ ਇੰਜਰਡ ਹੋਇਆ ਜਾਂ ਉਹ?
ਨਹੀਂ, ਉਹਨਾਂ ਚੋਂ ਇੰਜਰਡ ਨਹੀਂ ਹੋਇਆ ਕੋਈ ਵੀ। ਨਾ ਸਾਡੇ ਕੋਲ ਹਸਪੀਟਲ ਤੋਂ ਕੋਈ ਇਨਫੋਰਮੇਸ਼ਨ ਆਈ ਆ, ਨਾ ਹੁਣ ਆਈ ਆ। ਗੱਡੀ ਅਸੀਂ ਉਹ ਵੀ ਰਾਉਂਡ ਅਪ ਕਰ ਲਈ, ਐਸਐਚਓ ਮਾਡਲ ਟਾਊਨ ਨੇ।
ਸਾਰੀ ਗੱਡੀਆਂ ਲੋਕਲ?
ਹਾਂ, ਲੋਕਲ ਹੀ ਆ ਗੱਡੀਆਂ ਸਾਰੀਆਂ, ਲੋਕਲ ਹੀ ਆ। ਬਾਕੀ ਵੈਰੀਫਾਈ ਕਰ ਰਹੇ ਸਾਰਾ ਅਸੀਂ।
ਕਿਸੇ ਦੀ ਗਲਤੀ ਵਗੈਰਾ ਤਾਂ ਸਾਹਮਣੇ
ਗਲਤੀ ਦੇਖਦੇ, ਕੈਮਰੇ, ਸੀਸੀ ਕੈਮਰੇ ਚੈੱਕ ਕਰਦੇ ਆ ਸਾਰੇ, ਜਿਹਦੀ ਗਲਤੀ ਹੋਊਗੀ ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਰਾਉਂਡ ਅਪ ਵਗੈਰਾ?
ਨਹੀਂ, ਹਜੇ ਤੱਕ ਤਾਂ ਜਿਹੜੇ ਵੀ ਜਿਨ੍ਹਾਂ ਦਾ ਐਕਸੀਡੈਂਟ ਹੈ, ਹਸਪੀਟਲ ਦਾਖਲ ਆ। ਕੇਪੀਐਸ ਜਿਹੜੇ ਹੈਗੇ, ਉਹਨਾਂ ਦਾ ਬੇਟਾ ਵੀ ਹਸਪੀਟਲ ਆ। ਬਾਕੀ ਪੋਸਟਮਾਰਟਮ ਰਿਪੋਰਟ ਤੇ ਦੇਖਾਂਗੇ ਕੀ ਲਿਖਦਾ। Thank you.